ਸਾਰੇ ਹੀ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਆਪ ਸਭ ਹੀ ਤੰਦਰੁਸਤ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਬਹੁਤ ਦਿਨਾਂ ਤੋਂ ਪੰਜਾਬ ਦੇ ਇਤਿਹਾਸ ਦੇ ਬਾਰੇ ਗੱਲ ਕਰ ਰਹੇ ਹਾਂ ਤੇ ਆਪਾਂ ਬਹੁਤ ਦਿਨਾਂ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਜਿੱਤਾਂ ਦੇ ਬਾਰੇ ਗੱਲ ਕੀਤੀ ਹੈ, ਪਰ ਅੱਜ ਮੈਂ ਤੁਹਾਨੂੰ ਉਹਨਾਂ ਦੀਆਂ ਜਿੱਤਾਂ ਦੇ ਨਾਲ ਨਾਲ ਉਹਨਾਂ ਦੀ ਮਹਾਨ ਸ਼ਹਾਦਤ ਬਾਰੇ ਆਪ ਸਭ ਦੇ ਨਾਲ ਕੁਝ ਗੱਲਾਂ ਜਿਹੜੀਆਂ ਸਾਂਝੀਆਂ ਕਰਾਂਗੀ। ਇਹ ਭਾਗ ਚਾਰ ਹੈ, ਪੰਜਾਬ ਦਾ ਇਤਿਹਾਸ, ਬਾਬਾ ਬੰਦਾ ਸਿੰਘ ਬਹਾਦਰ। ਸਭ ਤੋਂ ਪਹਿਲਾਂ ਸਤਾਰਾਂ ਸੌ ਗਿਆਰਾਂ ਦੇ ਵਿੱਚ ਬਹਿਰਾਮਪੁਰ ਦੀ ਜਿੱਤ, ਜਿਸ ਵਿੱਚ ਬਾਬਾ ਜੀ ਦੀਆਂ ਸਿੱਖ ਫੌਜਾਂ ਨੇ ਜੰਮੂ ਦੇ ਫੌਜਦਾਰ ਨੂੰ ਬਹਿਰਾਮਪੁਰ ਦੀ ਲੜਾਈ ਵਿੱਚ ਹਰਾਇਆ ਤੇ ਸਤਾਰਾਂ ਸੌ ਬਾਰਾਂ ਤੇ ਤੇਰਾਂ ਦੇ ਵਿੱਚ ਦੁਬਾਰਾ ਸਢੌਰਾ ਤੇ ਲੋਹਗੜ੍ਹ ਦੀ ਜਿੱਤ ਪ੍ਰਾਪਤ ਕੀਤੀ। ਉਸ ਤੋਂ ਬਾਅਦ ਫਰੁਖਸ਼ੀਅਰ ਜਿਹੜਾ ਮੁਗਲ ਬਾਦਸ਼ਾਹ ਸੀ, ਉਸਨੇ ਸਤਾਰਾਂ ਸੌ ਤੇਰਾਂ ਦੇ ਵਿੱਚ ਇੱਕ ਵੱਡੀ ਮੁਗਲ ਸੈਨਾ ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਵਿਰੁੱਧ ਭੇਜੀ, ਪਰ ਦੂਜੇ ਪਾਸੇ ਬਾਬਾ ਜੀ ਕੋਲ ਇੰਨੇ ਜ਼ਿਆਦਾ ਹਾਥੀ, ਘੋੜੇ ਜਾਂ ਸੈਨਾ ਨਹੀਂ ਸੀ, ਪਰ ਫਿਰ ਵੀ ਉਹ ਉੱਥੋਂ ਸਾਹਸ ਦੇ ਨਾਲ ਬਚ ਕੇ ਦੁਨੀ ਚੰਦ ਦੀ ਹਵੇਲੀ ਗੁਰਦਾਸਪੁਰ ਨੰਗਲ ਪਹੁੰਚੇ। ਉਸ ਤੋਂ ਬਾਅਦ ਸਤਾਰਾਂ ਸੌ ਪੰਦਰਾਂ ਦੇ ਵਿੱਚ ਮੁਗਲ ਫੌਜਾਂ ਨੇ ਬਾਬਾ ਜੀ ਦਾ ਪਿੱਛਾ ਨਹੀਂ ਛੱਡਿਆ, ਤਾਂ ਉਹਨਾਂ ਨੇ ਬਾਬਾ ਜੀ ਨੂੰ ਦੁਨੀ ਚੰਦ ਦੀ ਹਵੇਲੀ ਦੇ ਵਿੱਚ ਬੰਦੀ ਬਣਾ ਲਿਆ ਅਤੇ ਬਾਬਾ ਜੀ ਨੂੰ ਸਭ ਤੋਂ ਪਹਿਲਾਂ ਮੁਸਲਿਮ ਧਰਮ ਜਾਂ ਜ਼ਿੰਦਗੀ ਦੇ ਖਾਤਮੇ ਲਈ ਦੋਨਾਂ ਵਿੱਚੋਂ ਇੱਕ ਸ਼ਰਤ ਚੁਣਨ ਲਈ ਕਿਹਾ, ਤਾਂ ਬਾਬਾ ਜੀ ਨੇ ਬੜੇ ਹੀ ਦਲੇਰੀ ਦੇ ਨਾਲ ਮੁਸਲਿਮ ਧਰਮ ਨੂੰ ਕਬੂਲਣ ਤੋਂ ਇਨਕਾਰ ਕਰ ਦਿੱਤਾ। ਪਰ ਉਹਨਾਂ ਨੂੰ ਡੋਲਣ ਦੇ ਲਈ ਉਹਨਾਂ ਦੇ ਸਾਹਮਣੇ ਉਹਨਾਂ ਦੇ ਚਾਰ ਸਾਲਾਂ ਦੇ ਪੁੱਤਰ ਅਜੇ ਸਿੰਘ ਦਾ ਦਿਲ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਇਆ ਗਿਆ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਬਾਬਾ ਜੀ ਉਦੋਂ ਵੀ ਨਹੀਂ ਡੋਲੇ ਤੇ ਆਖਿਰ ਨੂੰ ਨੌਂ ਜੂਨ ਸਤਾਰਾਂ ਸੌ ਸੋਲਾਂ ਦੇ ਵਿੱਚ ਫਰੁਖਸ਼ੀਅਰ ਦੇ ਹੁਕਮ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਰੀਰ ਦੇ ਬਹੁਤ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਉਹਨਾਂ ਦੀ ਲਾਸਾਨੀ ਜਿਹੜੀ ਸ਼ਹੀਦੀ ਆ, ਉਹ ਹਮੇਸ਼ਾ ਹੀ ਸਾਡੀ ਸਿੱਖ ਕੌਮ, ਬਲਕਿ ਹਰ ਇੱਕ, ਜਦੋਂ ਤੱਕ ਇਹ ਸੰਸਾਰ ਹੈ ਉਦੋਂ ਤੱਕ ਉਹ ਜੀਵਤ ਰਹਿਣਗੇ ਤੇ ਅਮਰ ਰਹਿਣਗੇ। ਤੇ ਸਾਨੂੰ ਇਹਨਾਂ ਮਹਾਨ ਯੋਧਿਆਂ, ਮਹਾਨ ਗੁਰੂ ਸਿੱਖਾਂ ਦਾ ਜੋ ਵੀ ਕੁਰਬਾਨੀਆਂ ਸਾਡੇ ਧਰਮ ਨੂੰ ਬਚਾਉਣ ਦੇ ਲਈ ਕੀਤੀਆਂ ਗਈਆਂ ਨੇ, ਉਹਨਾਂ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ ਤੇ ਪਰਵਰਦੀਗਾਰ ਦਾ ਨਾਮ ਸਿਮਰਨ ਕਰਦਿਆਂ ਹੋਇਆਂ ਇਹਨਾਂ ਸਾਰੇ ਸ਼ਹੀਦਾਂ ਨੂੰ ਆਪਣੀ ਮਹਾਨ ਸ਼ਰਧਾਂਜਲੀ ਹੈ ਜਿਹੜੀ ਉਹ ਦੇਣੀ ਚਾਹੀਦੀ ਹੈ। ਪਰਮਾਤਮਾ ਆਪ ਸਭ ਤੇ ਮਿਹਰ ਭਰਿਆ ਹੱਥ ਰੱਖੇ।